ਉਦੋਂ ਅੰਦਰ ਆ ਕੇ ਚੋਰੀ ਚੋਰੀ ਸਾਰਾ
ਗੈਰ ਕਾਨੂੰਨੀ ਤਰੀਕੇ ਨਾਲ ਸਾਡਾ ਹੋਟਲ ਤਿਆਰ ਕੀਤਾ ਗਿਆ। ਪੈਸੇ ਖਵਾ ਖਵਾ ਕੇ, ਖਵਾ ਖਵਾ ਕੇ, ਕਦੀ ਕਮੇਟੀਆਂ ਵਾਲਿਆਂ ਨੂੰ, ਕਦੀ ਪੁਲਿਸ ਵਾਲਿਆਂ ਨੂੰ, ਨਾਲ ਬਹਿ ਬਹਿ ਕੇ ਚਾਹ ਪੀਂਦੇ ਪੁਲਿਸ ਵਾਲੇ।
ਸੋ ਤੁਹਾਨੂੰ ਦੱਸ ਦਿੰਦੇ ਹਾਂ ਹੋਟਲ ਗੈਸਟ ਹਾਊਸ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਨਹੀਂ ਕਹਿਣਾ ਚਾਹੁੰਦੇ ਆ ਕੇ ਉਹਨੇ
ਕੀ ਵੈਸੇ ਭਾਜੀ ਗੱਲ ਕੀ ਹੋਈ? ਵੈਸੇ ਵੈਸੇ ਗੱਲ ਕੀ ਹੋਈ?
ਗਾਲਾਂ ਕੱਢਣ ਡਿਆ ਜੀ, ਆਪਾਂ ਬਸ ਛੁਡਾਇਆ ਜੀ।
ਜ਼ਬਰਦਸਤ ਹੰਗਾਮੇ ਦੀਆਂ ਤਸਵੀਰਾਂ ਜੋ ਤੁਸੀਂ ਦੇਖੀਆਂ, ਇਹ ਤਸਵੀਰਾਂ ਜਲੰਧਰ ਦੇ ਰੇਲਵੇ ਰੋਡ ਉੱਤੇ ਸਥਿਤ ਗੈਸਟ ਹਾਊਸ ਦੇ ਬਾਹਰ ਦੀਆਂ ਨੇ, ਜਿੱਥੇ ਕੁੜੀਆਂ ਮੁੰਡਿਆਂ ਦੇ ਗੈਸਟ ਹਾਊਸ 'ਚ ਆਉਣ ਕਾਰਨ ਇਲਾਕਾ ਨਿਵਾਸੀਆਂ ਨੇ ਜ਼ਬਰਦਸਤ ਹੰਗਾਮਾ ਕੀਤਾ। ਇਲਾਕਾ ਨਿਵਾਸੀ ਔਰਤ ਨਿਸ਼ਚਿੰਤ ਕੌਰ ਨੇ ਦੱਸਿਆ ਕਿ ਗੈਸਟ ਹਾਊਸ ਬਲੈਸਿੰਗ 'ਚ ਦੇਹ ਵਪਾਰ ਦਾ ਧੰਦਾ ਚੱਲਦਾ ਹੈ। ਇੱਥੇ ਰੋਜ਼ਾਨਾ ਜਵਾਨ ਮੁੰਡੇ ਕੁੜੀਆਂ ਆਉਂਦੇ ਨੇ, ਜੋ ਕਿ ਗਲੀ ਵਿੱਚ ਬਾਈਕ ਖੜੇ ਕਰ ਗੈਸਟ ਹਾਊਸ ਵਿੱਚ ਜਾਂਦੇ ਨੇ, ਜਿਸ ਕਾਰਨ ਇਲਾਕੇ ਦਾ ਮਾਹੌਲ ਖਰਾਬ ਹੋ ਰਿਹਾ ਹੈ। ਇਸ ਦੇ ਖਿਲਾਫ ਪਹਿਲਾਂ ਵੀ ਪੁਲਿਸ ਨੂੰ ਸ਼ਿਕਾਇਤ ਦਿੱਤੀ ਸੀ, ਪਰ ਪੁਲਿਸ ਕੋਈ ਕਾਰਵਾਈ ਨਹੀਂ ਕਰਦੀ, ਬਲਕਿ ਇਹਨਾਂ ਨਾਲ ਬਹਿ ਕੇ ਚਾਹ ਪੀਂਦੀ ਹੈ।
ਕੀ ਹੋਈ ਆਂਟੀ ਜੀ ਅੱਜ?
ਇੱਥੇ ਦੇਹ ਵਪਾਰ ਚੱਲ ਰਿਹਾ ਹੈ। ਅਸੀਂ ਇਹਦਾ ਵਿਰੋਧ ਕਰ ਰਹੇ ਸੀ ਤੇ ਇਹਨਾਂ ਨੇ ਸਾਨੂੰ ਮਾਰਿਆ, ਮੇਰੇ ਬੇਟੇ ਨੂੰ ਔਰ ਮੈਨੂੰ ਮਾਰਿਆ ਅੰਦਰ ਬੁਲਾ ਕੇ।
ਇਹ ਕੌਣ ਆ ਬੰਦੇ? ਕਿਹੜਾ ਹੋ- ਕੀ ਹੋਟਲ ਕਿੱਥੇ?
ਇਹ ਬਲੈਸਿੰਗਸ ਗੈਸਟ ਹਾਊਸ ਹੈਗਾ। ਇਹ ਬੰਦੇ ਦਾ ਨਾਮ ਰਾਜੇਸ਼ ਖੰਨਾ ਹੈ। ਇਹਦੇ ਹੋਰ ਵੀ ਹੋਟਲ ਹੈਗੇ ਆ, ਇੱਥੇ ਦੇਹ ਵਪਾਰ ਚਲਾਉਂਦਾ ਹੈ।
ਕਿੰਨੀ ਚਿਰ ਤੋਂ ਚੱਲ ਰਿਹਾ ਇਹ ਧੰਦਾ?
ਦੋ ਸਾਲ ਤੋਂ ਜੀ।
ਤੁਸੀਂ ਕਿੱਥੇ ਰਹਿੰਦੇ?
ਅਸੀਂ ਇਸੇ ਗਲੀ 'ਚ ਰਹਿੰਦੇ ਹਾਂ ਔਰ ਮੈਂ ਇਕੱਲੀ ਰਹਿੰਦੀ ਹਾਂ ਆਪਣੇ ਬੱਚਿਆਂ ਨਾਲ।
ਤੁਸੀਂ ਇਸ ਬਾਰੇ ਕੰਪਲੇਂਟ ਵਗੈਰਾ ਕਰਾਈ ਸੀ?
ਜੀ ਹਾਂ, ਪੁਲਿਸ ਕੋਈ ਐਕਸ਼ਨ ਨਹੀਂ ਲੈ ਰਹੀ।
ਹੋਟਲ ਮਾਲਕ ਦਾ ਕੀ ਨਾਮ ਆ?
ਰਾਜੇਸ਼ ਖੰਨਾ।
ਕਿੰਨੀ ਵਾਰੀ ਤੁਸੀਂ ਕੰਪਲੇਂਟ ਕਰਾਈ ਸੀ?
ਅਸੀਂ ਕਈ ਵਾਰੀ ਫੋਨ ਕਰ ਚੁੱਕੇ ਹਾਂ ਸੌ ਨੰਬਰ ਤੇ। ਪੁਲਿਸ ਵਾਲੇ ਆ ਕੇ ਚਾਹ ਪਾਣੀ ਪੀ ਕੇ ਚਲੇ ਜਾਂਦੇ ਨੇ, ਕੁਝ ਨਹੀਂ ਕਰਦੇ, ਹੱਸ ਕੇ ਉਹਨਾਂ ਨੂੰ ਪੈਸੇ ਖਵਾ ਦਿੰਦੇ ਨੇ ਔਰ ਚਲੇ ਜਾਂਦੇ ਨੇ। ਔਰ ਸਾਨੂੰ ਧਮਕਾਉਂਦੇ ਵੀ ਹਨ, ਸਾਨੂੰ ਧਮਕੀਆਂ ਦਿੱਤੀਆਂ ਜਾਂਦੀਆਂ ਨੇ ਕਿ ਅਗਰ ਤੁਸੀਂ ਸਾਡੇ ਖਿਲਾਫ ਖੜੇ ਹੋਏ ਤੇ ਅਸੀਂ ਤੁਹਾਨੂੰ ਚੱਕ ਦਾਂਗੇ।
ਤੇ ਅੱਜ ਕੀ ਗੱਲ ਹੋਈ ਸੀਗੀ ਜੀ?
ਸਾਡੇ ਨਾਲ ਅੰਦਰ ਗੁੰਡੇ ਪਾ ਲਏ, ਗੁੰਡੇ ਸਾਰੇ ਮਾਰਨ ਪਏ ਆ ਮੇਰੇ ਬੱਚੇ ਨੂੰ ਆ ਕੇ। ਸਾਰੇ ਅੱਠ ਬੰਦਿਆਂ ਨੇ ਹਮਲਾ ਕੀਤਾ ਮੇਰੇ ਬੱਚੇ ਉੱਤੇ।
ਹੋਟਲ ਦੇ ਅੰਦਰ ਹੋਇਆ?
ਤੇ ਅੱਜ ਕੀ
ਕਿੱਥੇ ਹੋਇਆ? ਹੋਟਲ ਦੇ ਅੰਦਰ ਹੋਇਆ, ਬਾਹਰ ਹੋਇਆ?
ਇਹਨਾਂ ਨੇ ਸਾਨੂੰ ਪਹਿਲਾਂ ਅੰਦਰ ਬੁਲਾਇਆ ਹੋਟਲ ਦੇ ਕਿ ਅਸੀਂ ਕੰਪਰੋਮਾਈਜ਼ ਕਰਨਾ ਚਾਹੁੰਦੇ ਹਾਂ, ਗੱਲ ਸੁਣ ਲਓ ਸਾਡੀ। ਅੰਦਰ ਮੁੰਡਿਆਂ ਨੇ ਮਿਲ ਕੇ, ਅੱਠ ਬੰਦਿਆਂ ਨੇ ਮੇਰੇ ਮੁੰਡੇ ਤੇ ਹਮਲਾ ਕੀਤਾ ਹੈ।
ਸਮਾਂ ਕੀ ਸੀਗਾ?
ਬਾਰਾਂ ਵਜੇ।
ਤੇ ਉਹਨਾਂ ਦਾ ਕਹਿਣਾ ਕਿ ਅ, ਪਹਿਲੇ ਇਹਨਾਂ ਨੇ ਆਹ- ਆਹ ਇਹ ਝਗੜਾ ਹੋਟਲ ਦੇ ਅੰਦਰ ਹੋਇਆ?
ਜੀ ਬਿਲਕੁਲ ਨਹੀਂ।
ਹੋਟਲ ਦੇ ਅੰਦਰ ਹੋਇਆ, ਉਹ ਕਹਿੰਦੇ ਦੁਕਾਨ ਦੇ ਅੰਦਰ ਹੋਇਆ, ਜਿਹੜੀ ਦੁਕਾਨ ਆ ਨਾਲ ਦੁਕਾਨ ਦੇ ਅੰਦਰ ਹੋਇਆ।
ਜੀ ਬਿਲਕੁਲ, ਦੁਕਾਨ ਦੇ ਅੰਦਰ ਬੁਲਾਇਆ ਇਹਨਾਂ ਨੇ ਸਾਨੂੰ ਪਹਿਲਾਂ। ਅਸੀਂ ਕਿਤੇ ਕੰਮ ਗਏ ਸੀ, ਉੱਥੋਂ ਆਏ ਹਾਂ ਵਾਪਸ, ਇਹਨਾਂ ਨੇ ਸਾਨੂੰ ਅੰਦਰ ਬੁਲਾਇਆ, ਇਹਨਾਂ ਦੇ ਮਾਲਕ ਨੇ, ਸਾਡੇ ਮਾਲਕ ਨਾਲ ਗੱਲ ਕਰ ਲਓ।
ਹੁਣ ਪੁਲਿਸ ਆਈ ਹੈ, ਹੁਣ ਕੀ ਹੋਇਆ?
ਪੁਲਿਸ ਵਾਲੇ ਅ, ਦੋ ਦੋ ਤਿੰਨ ਬੰਦੇ ਲੈ ਕੇ ਗਈ ਹੈ, ਲੇਕਿਨ ਬਾਕੀ ਸਾਰੇ ਅਸੀਂ ਚਾਹੁੰਦੇ ਹਾਂ ਮਾਲਕ ਦੀ ਵੀ ਅ, ਗ੍ਰਿਫਤਾਰੀ ਹੋਵੇ, ਜਿਹੜਾ ਮਾਲਕ ਹੈ ਇਹਨਾਂ ਦਾ, ਜਿਹਨੇ ਜਿਹਨੇ ਪੋਲਿਟਿਕਸ ਕੀਤੀ ਹੈ, ਗੰਦੀ ਪੋਲਿਟਿਕਸ ਕਰਕੇ ਸਾਨੂੰ ਬੁਲਾ ਕੇ ਸਾਡੇ ਮੁੰਡੇ ਮੁੰਡੇ ਉੱਤੇ ਹਮਲਾ ਕੀਤਾ ਉਹਨੇ।
ਵੀਡੀਓ 'ਚ ਜੋ ਵਿਅਕਤੀ ਗੁੱਸੇ ਨਾਲ ਲਾਲ ਹੋ ਰਿਹਾ ਸੀ, ਦਰਅਸਲ ਉਹ ਬਿਆਨ ਦੇਣ ਵਾਲੀ ਔਰਤ ਦਾ ਮੁੰਡਾ ਹੈ। ਉਹਨਾਂ ਦੱਸਿਆ ਕਿ ਗੈਸਟ ਹਾਊਸ ਦੇ ਮਾਲਕ ਨੇ ਉਹਨਾਂ ਨਾਲ ਮਾਰ ਕੁਟਾਈ ਕੀਤੀ। ਔਰਤ ਦੇ ਮੁੰਡੇ ਨੇ ਪੁਲਿਸ ਤੇ ਗੰਭੀਰ ਦੋਸ਼ ਲਗਾਏ ਨੇ।
ਮੇਰਾ ਨਾਮ ਗਗਨਦੀਪ ਸਿੰਘ ਹੈ ਜੀ।
ਕੀ ਗੱਲ ਕੀ ਹੋਈ ਭਾਜੀ ਅੱਜ?
ਦੋ ਸਾਲ ਤੋਂ ਇੱਥੇ ਦੇਹ ਵਪਾਰ ਦਾ ਕੰਮ ਚੱਲ ਰਿਹਾ, ਫੁੱਲੀ ਪ੍ਰੋਸਟੀਟਿਊਸ਼ਨ ਹੋ ਰਹੀ ਹੈ ਇੱਥੇ, and we have warned him so many times, ਪਰ ਉਹਨਾਂ ਨੂੰ ਕੋਈ ਅਸਰ ਨਹੀਂ ਹੋ ਰਿਹਾ। ਤੇ ਅੱਜ ਹੀ ਮੈਂ ਇਹਨਾਂ ਦੀ ਫੋਟੋ, ਕੱਲ ਵੀ ਅਸੀਂ ਪੁਲਿਸ ਵਾਲੇ ਬੁਲਾਏ ਸੀ, ਉਹਨਾਂ ਨਾਲ ਹੀ ਮਿਲੇ ਹੋਏ ਆ, ਚਾਹਾਂ ਪੀਂਦੇ, ਮਜ਼ੇ ਕਰਦੇ ਆ। ਅੱਜ ਮੈਂ ਇਹਨਾਂ ਦੀ ਫੋਟੋਜ਼ ਕਲਿੱਕ ਕੀਤੀਆਂ, ਅੰਦਰ ਗੁਰੂਆਂ ਪੀਰਾਂ ਦੀ ਫੋਟੋਆਂ ਲਾਈਆਂ ਇਹਨਾਂ ਨੇ ਔਰ ਗਲਤ ਕੰਮ ਚੱਲ ਰਿਹਾ ਸ਼ਰੇਆਮ। ਕੱਲ ਮੈਂ ਕੁੜੀ ਮੁੰਡੇ ਦੀ ਆ ਜਿਹੜੀ ਵਹੀਕਲ ਸੀਗੀ, ਉਹਦੇ ਵੀ ਨੰਬਰ ਨੋਟ ਕਰ ਲਿਆ। ਅੱਜ ਅਸੀਂ ਜਾ ਰਹੇ ਸੀ ਤੇ ਇਹਦੀ ਫੋਟੋ ਖਿੱਚ ਲਈ ਅਸੀਂ।
ਉਹ ਇੱਥੇ ਨਿਹੰਗ ਬੁਲਾਏ ਹੋਏ ਗੁਰਦੁਆਰਿਓਂ।
ਕੱਲ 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 ਕਹਿੰਦਾ ਕਿ ਸਾਡਾ ਮਾਲਿਕ ਹੈ ਨਹੀਂਗਾ, ਮਾਲਿਕ ਆਏਗਾ ਉਹਦੇ ਨਾਲ ਗੱਲ ਕਰਿਓ। ਮਾਲਕ ਸਾਡੇ ਨਾਲ ਫਰੈਂਡਲੀ ਬਣ ਕੇ ਰਹਿੰਦਾ ਹੈ। ਤੇ ਅੱਜ ਕਹਿੰਦਾ ਆਇਓ ਅੰਦਰ ਗੱਲ ਕਰ ਲੈਂਦੇ ਹਾਂ। ਅਸੀਂ ਅੰਦਰ ਗਏ ਤੇ ਇਹਨੇ ਮੁੰਡਿਆਂ ਨਾਲ ਲੈ ਕੇ ਅੱਠ ਬੰਦਿਆਂ ਨਾਲ ਹਮਲਾ ਕਰਤਾ ਅੰਦਰ ਹੋਟਲ ਦੇ ਅੰਦਰ, ਔਰ ਮੇਰੀ ਮੰਮਾ ਤੇ ਵੀ ਹੱਥ ਚੁੱਕਿਆ ਇਹਨਾਂ ਨੇ।
ਕਾਫੀ ਲੰਬੇ ਸਮੇਂ ਤੋਂ ਦੇਹ ਵਪਾਰ ਦਾ ਧੰਦਾ ਚੱਲ ਰਿਹਾ, ਤੁਸੀਂ ਇਸ ਬਾਰੇ ਪੁਲਿਸ ਨਾਲ ਗੱਲ ਕੀਤੀ ਸੀ?
ਹਾਂਜੀ, ਕੀਤੀ ਸੀਗੀ। ਇਹਨਾਂ ਬ- ਬਾਜ਼ਾਰ ਵਾਲਿਆਂ ਨੂੰ ਵੀ ਪਤਾ ਹੈ ਔਰ ਅਸੀਂ ਕੱਲ ਵੀ ਕੰਪਲੇਂਟ ਕੀਤੀ, ਚੰਡੀਗੜ੍ਹ ਕੰਪਲੇਂਟ ਕੀਤੀ।
ਹੁਣ ਪੁਲਿਸ ਆਈ ਹੈ, ਕੋਈ ਕਾਰਵਾਈ ਹੋਈ ਉਹਨਾਂ ਤੇ?
ਕਾਰ ਇੱਕ ਬੰਦੇ ਨੂੰ ਲੈ ਕੇ ਗਏ ਆ ਔਰ ਅਸੀਂ ਚਾਹੁੰਦੇ ਹਾਂ ਮੈਂ ਮੇਨ ਮਾਲਕ ਇਹਨਾਂ ਦਾ ਅਰੈਸਟ ਹੋਣਾ ਚਾਹੀਦਾ ਹੈ।
ਤੁਸੀਂ ਕਾਫੀ ਵਾਰ ਪੁਲਿਸ ਨੂੰ ਸ਼ਿਕਾਇਤ ਕਰ ਚੁੱਕੇ ਇਸ ਹੋਟਲ ਬਾਰੇ, ਪਰ ਪੁਲਿਸ ਵੱਲੋਂ ਕਾਰਵਾਈ ਕੀਤੀ ਗਈ ਸੀ ਇਸ ਬਾਰੇ?
ਉਹਦੇ ਹਾਂ, ਪਹਿਲੇ ਵੀ ਕਰ ਚੁੱਕੇ ਹਾਂ। ਨਹੀਂ ਨਹੀਂ ਹੁੰਦੀ, ਨਹੀਂ ਹੁੰਦੀ। ਉਹ ਆਂਦੇ ਇਹਨਾਂ ਨਾਲ ਚਾਹਾਂ ਪੀਂਦੇ, ਮਜ਼ੇ ਕਰਦੇ ਆ।
ਉਧਰ ਗੈਸਟ ਹਾਊਸ ਦੇ ਮਾਲਕ ਨੇ ਆਪਣੇ ਤੇ ਲੱਗੇ ਸਾਰੇ ਦੋਸ਼ ਨਕਾਰੇ ਅਤੇ ਹੰਗਾਮਾ ਕਰਨ ਵਾਲੀ ਔਰਤ ਅਤੇ ਉਸਦੇ ਬੇਟੇ ਤੇ ਗੰਭੀਰ ਦੋਸ਼ ਲਗਾਏ।
ਨਹੀਂ, ਇੱਥੇ ਲੱਗਾ ਨਹੀਂ ਨਾ, ਇੱਥੇ ਹੋਈ।
ਪ੍ਰੋਵਾਈਡ ਕਰਾਓਗੇ ਤੁਸੀਂ? ਤੁਸੀਂ ਕੁੱਟਿਆ ਕਿ ਉਹਨਾਂ ਨੇ ਕੁੱਟਿਆ ਜੀ?
ਇੱਥੇ ਲੱਗਾ ਨਹੀਂ, ਉਧਰ ਲੱਗਾ।
ਅੱਛਾ,
ਲੜਾਈ ਹੋਈ ਕਿ ਝਗੜਾ ਹੋਇਆ ਕਿੱਥੇ?
ਇਹ ਸ- ਸਰ ਲੜਾਈ ਇੱਧਰ ਹੋਈ ਹੈ?
ਹਾਂਜੀ ਹਾਂਜੀ,
ਲੜਾਈ ਇੱਧਰ ਹੋਈ ਹੈ।
ਲੜਾਈ ਹੋਈ ਕਿੱਥੇ ਹੈ ਤੁਹਾਡੀ?
ਇੱਥੇ ਇੱਥੇ।
ਇਸ ਦੁਕਾਨ 'ਚ ਹੋਈ ਹੈ?
ਹਾਂਜੀ
ਤੁਸੀਂ ਚਾਰ ਸੌ ਤੁਸੀਂ ਚਾਰ ਸੌ ਬਵੰਜਾ ਦਾ
ਪਰ ਉਹਨਾਂ ਦਾ ਤਾਂ ਇਲਜ਼ਾਮ ਹੈ ਕਿ ਹੋ- ਲੜਾਈ ਹੋਟਲ ਦੇ ਵਿੱਚ ਹੋਈ ਹੈ।
ਭਾਜੀ, ਇੱਥੇ ਇੱਥੇ ਹੋਈ, ਇੱਥੇ।
ਪਰਚਾ ਕਰਾਓਗੇ ਉਹਨਾਂ ਤੇ?
ਹੂੰ ਤੇ ਤੁਸੀਂ ਉਹਨਾਂ ਦੇ ਖਿਲਾਫ ਕੋਈ ਕੰਪਲੇਂਟ ਦੇ ਰਹੇ ਹੋ?
ਹਾਂਜੀ ਹਾਂਜੀ, ਦੇ ਰਹੇ ਦੇ ਰਹੇ, ਕਿਉਂ ਨਹੀਂ ਦੇ ਰਹੇ
ਕਿਸ ਗੱਲੋਂ ਲੜਾਈ ਹੋਈ ਹੈ?
ਭਾਜੀ? ਪਰਸੋਂ ਵੀ ਇਹ ਲੜੀ, ਕੱਲ ਆ ਕੇ ਮੁੰਡਿਆਂ ਦੇ ਨਾਲ ਗਾਲਾਂ ਕੱਢੀਆਂ ਖੂਬ, ਤੇ ਮੈਨੂੰ ਮੁੰਡਿਆਂ ਦਾ ਫੋਨ ਆਇਆ, ਕਹਿੰਦਾ ਗਾਲਾਂ ਕੱਢੀ ਜਾਂਦੀ, ਕੋਈ ਵਜ੍ਹਾ ਨਹੀਂ ਦੱਸਦੀ ਕੁਛ ਨਹੀਂ। ਬਾਜ਼ਾਰ ਵਾਲਿਆਂ ਨੇ ਕਿਹਾ ਦੱਸੋ ਕੀ ਵਜ੍ਹਾ, ਬਾਜ਼ਾਰ ਵਾਲਿਆਂ ਨੇ ਕਹਿੰਦਾ ਪਰੇ ਹੋ ਜਾ ਤੁਸੀਂ, ਤੇ ਮੁੰਡਿਆਂ ਨੂੰ ਕੁਛ ਨਹੀਂ ਕਿਹਾ, ਚਲੀ ਗਈ। ਕੱਲ ਫਿਰ ਮੈਂ ਤਲਵਾੜੇ
ਸਰ, ਅੱਜ ਤੁਹਾਡੇ ਕੋਲ ਕਿੰਨੇ ਕਪਲ ਸਰ ਤੁਹਾਡੇ ਕੋਲ ਕਿੰਨੇ ਕਪਲ ਆਏ ਜੀ ਅੱਜ?
ਏਦਾਂ ਏਦਾਂ ਦੀ ਕੋਈ ਗੱਲ ਨਹੀਂ ਹੈਗੀ, ਤੁਸੀਂ ਆ ਕੇ ਇਨਕੁਆਇਰੀ ਕਰ ਸਕਦੇ ਹੋ, ਚੈੱਕ ਕਰ ਸਕਦੇ ਹੋ ਸਾਡੇ ਰਜਿਸਟਰ ਚੈੱਕ
ਉਹ ਕਹਿ ਰਹੇ ਤੁਹਾਡੇ ਤੇ ਦੇਹ ਵਪਾਰ ਕਰਾਉਂਦੇ ਦੇ।
ਭਾਜੀ, ਪੂਰੀ ਮਾਰਕੀਟ ਦਾ ਬਿਆਨ ਹੈ ਇਹ।
ਕਰ ਸਕਦੇ ਹੋ। ਹਾਂਜੀ, ਬਿਲਕੁਲ।
ਪੂਰੀ ਮਾਰਕੀਟ ਦਾ ਬਿਆਨ ਹੈ।
ਸਰ ਉਹ ਸਰ ਤੁਹਾਡੇ ਕੋਲ ਆਏ ਕਿੰਨੇ ਜੋੜੇ ਆਏ ਸੀਗੇ ਜੀ?
ਤੁਸੀਂ ਚੈੱਕ ਕਰ ਸਕਦੇ ਹੋ ਸਾਡੇ
ਨਹੀਂ, ਅੱਜ ਤੁਹਾਡਾ ਜਿਹੜਾ ਰਜਿਸਟਰ ਹੈਗਾ।
ਸਾਡੇ ਕੋਲ ਕਸਟਮਰ ਆਣਾ, ਕਸਟਮਰ ਨੂੰ ਅਸੀਂ ਆਈਡੀ ਲੈ ਕੇ ਰੂਮ ਦੇਣਾ ਜਿੱਥੋਂ।
ਅੱਛਾ ਜੀ। ਸਰ, ਸਿੰਗਲ ਆਈਡੀ ਕਿ ਡਬਲ ਆਈਡੀ ਜੀ?
ਡਬਲ ਜੀ, ਡਬਲ ਦੋਨਾਂ ਦੀ ਆਈਡੀ ਚੈੱਕ ਕਰ ਲਓ ਤੁਸੀਂ।
ਕਿੰਨੀਆਂ ਆਈਡੀਆਂ ਸਰ ਅੱਜ ਦੀਆਂ?
ਕਿ ਤੁਹਾਡੇ ਇੱਥੇ ਤੁਹਾਡੇ ਇੱਥੇ ਅਨਮੈਰਿਡ ਕਪਲਸ ਅਲਾਊਡ ਨੇ?
ਕਰਾਓ
ਉਹ ਤਾਂ ਭਾਜੀ ਸੁਪਰੀਮ ਕੋਰਟ ਦੇ ਆਰਡਰ ਹੈਗੇ ਆ, ਜਿਹੜਾ ਮਰਜ਼ੀ ਹੋਇਆ।
ਨਹੀਂ ਨਹੀਂ, ਤੁਹਾਡੇ ਹਰ ਹੋਟਲ ਦੇ ਆਪਣੇ ਰੂਲਸ ਹੁੰਦੇ ਨੇ ਕਿ ਤੁਹਾਡੇ ਇੱਥੇ ਹੋਟਲ ਦੇ ਵਿੱਚ ਅਨਮੈਰਿਡ ਕਪਲਸ ਅਲਾਊਡ ਨੇ?
ਅਸੀਂ ਕਿਸੇ ਨੂੰ ਨਹੀਂ ਪੁੱਛ ਸਕਦੇ ਮੈਰਿਡ ਕਿ ਅਨਮੈਰਿਡ।
ਨਹੀਂ ਨਹੀਂ ਸਰ, ਉਹ ਕਿਉਂ, ਉਹ ਤਾਂ ਸਮਝੇ ਨਹੀਂ। ਤੁਹਾਡੇ ਕੋਲ ਆਈਡੀ ਪ੍ਰੂਫ ਤੋਂ ਈਜ਼ੀ ਆਏਗਾ ਨਾ ਪਤਾ ਲੱਗੇਗਾ।
ਓਹੋ ਯਾਰ, ਆਈਡੀਆਂ ਲੈਣੀਆਂ ਹੁੰਦੀਆਂ ਉਹਨਾਂ ਨੇ।
ਜਿੱਥੋਂ ਮਰਜ਼ੀ ਆਣ, ਆਪਾਂ ਤੇ ਦੇ ਦੇ room. ਅਸੀਂ I D I D I D I D proof ਲੈ ਕੇ ਦੇ ਦੇ ਪਤਾ ਦੋਨਾਂ ਦੀ।
Sir, out of city.
ਅਠਾਰਾਂ ਸਾਲ ਤੋਂ ਉੱਤੇ ਹੋਣੀ ਚਾਹੀਦੀ, ਸਾਨੂੰ ਤਾਂ ਆਰਡਰ ਹੈਗੇ ਹੋਏ ਉਹਦੇ।
ਏਸੀਪੀ ਨਾਥਨ ਨੇ ਕਿਹਾ ਕਿ ਉਹਨਾਂ ਨੂੰ ਸੂਚਨਾ ਮਿਲੀ ਸੀ ਕਿ ਰੇਲਵੇ ਰੋਡ ਸਥਿਤ ਗੈਸਟ ਹਾਊਸ ਤੇ ਲੜਾਈ ਹੋਈ ਹੈ। ਉਹਨਾਂ ਵੱਲੋਂ ਤਿੰਨ ਲੋਕਾਂ ਨੂੰ ਗ੍ਰਿਫਤਾਰ ਕਰਕੇ ਥਾਣੇ ਲਿਜਾਇਆ ਗਿਆ ਹੈ। ਗੈਸਟ ਹਾਊਸ ਦੀ ਡੀਵੀਆਰ ਵੀ ਉਹਨਾਂ ਨੇ ਕਬਜ਼ੇ ਵਿੱਚ ਲੈ ਲਈ ਹੈ ਅਤੇ ਔਰਤ ਦੇ ਬਿਆਨਾਂ ਤੇ ਅਗਲੀ ਕਾਰਵਾਈ ਕੀਤੀ ਜਾਵੇਗੀ।
ਇਸ ਮੌਕੇ ਉਹਨਾਂ ਨੇ ਮੁਹੱਲਾ ਨਿਵਾਸੀਆਂ ਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ ਅਤੇ ਮੁਹੱਲਾ ਨਿਵਾਸੀਆਂ ਨੇ ਖੂਬ ਬਹਿਸ ਕੀਤੀ।
ਜਸਟ ਹੁਣੇ ਫੋਨ ਗਿਆ ਸੀ ਐਸਓ ਸਾਹਿਬ ਦਾ ਵੀ ਕੋਈ ਇੱਥੇ ਕੋਈ ਲੜਾਈ ਝਗੜਾ ਹੋਇਆ, ਤੁਸੀਂ ਆਓ।
ਹਾਂਜੀ। ਹੂੰ।
ਜਦੋਂ ਮੈਂ ਇੱਥੇ ਆਇਆ, ਮੈਨੂੰ ਪਤਾ ਲੱਗਾ ਵੀ ਇਹਨਾਂ ਨੇ ਕੋਈ ਜਿਹੜੇ ਹੋਟਲ ਵਾਲੇ ਆ, ਸਾਡੇ ਕੋਲ ਕੋਈ ਰਿਟਨ ਕੰਪਲੇਂਟ ਨਹੀਂ ਹੈਗੀ ਵੀ ਹੋਟਲ ਵਾਲਿਆਂ ਨੇ ਜਿਹੜਾ ਕੋਈ ਕੁੱਟਮਾਰ ਕੀਤੀ ਆ।
ਹਾਂਜੀ। ਹੂੰ।
ਅਸੀਂ ਉਹਦੇ ਵਿੱਚ ਤਿੰਨ ਬੰਦੇ ਫੜ ਲਏ ਆ, ਲੈ ਕੇ ਥਾਣੇ ਚਲ ਗਏ ਆ ਤੇ ਲੈ ਕੇ ਜਾ ਰਹੇ ਐਸਓ ਸਾਹਿਬ, ਉਹਦੇ ਇਨਵੈਸਟੀਗੇਸ਼ਨ ਕਰਾਂਗੇ। ਹੈਂ, ਲੈ ਕੇ ਥਾਣੇ ਲੈ ਗਏ ਆ ਤਿੰਨੇ ਨੂੰ। ਜੋ ਵੀ ਕਾਰਵਾਈ ਬਣਦੀ ਹੋਊਗੀ, ਮੈਡਮ ਦੇ ਬਿਆਨ ਲੈ ਕੇ ਕਾਰਵਾਈ ਕਰ- ਅਮਲ ਵਿੱਚ ਲਾਂਦੀ ਜਾਊਗੀ।
ਮੈਡਮ, ਪਹਿਲੇ ਹੋਟਲ ਦੀ ਸੀਸੀਟੀਵੀ ਹਾਲੇ ਤੱਕ ਨਹੀਂ ਚੈੱਕ ਕੀਤੀ ਗਈ ਹੈ। ਅ,
ਮੈਂ ਜਸਟ ਆਇਆ ਹੀ ਆ, ਅਸੀਂ ਉਹਦਾ ਡੀਵੀਆਰ ਲੈ ਲਾਂਗੇ ਔਰ ਬਿਲਕੁਲ ਚੈੱਕ ਕਰਾਂਗੇ।
ਇੱਕ ਏਸੀਪੀ ਸਾਹਿਬ, ਇਹ ਦੱਸੋ,
ਨਹੀਂ,
ਹਾਂਜੀ,
ਕੱਲ ਸ਼ਾਮ ਦੀ ਕੰਪਲੇਂਟ ਕੀਤੀ ਹੋਈ ਹੈ।
ਉਹਦੇ ਬਾਰੇ ਵੀ ਵੈਰੀਫਾਈ।
ਨਹੀਂ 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 ਅੱਛਾ, ਕੰਪਲੇਂਟ ਨਹੀਂ ਆਈ।
ਹਾਂਜੀ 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 ਦੱਸੋ। ਇੱਕ ਮਿੰਟ, ਦੱਸੋ ਦੱਸੋ, ਤੁਸੀਂ ਦੱਸੋ ਕੋਈ।
ਨਹੀਂ, ਉਹ ਕਹਿੰਦੇ ਕੰਟਰੋਲ ਰੂਮ ਤੇ ਫੋਨ ਕੀਤਾ
ਸੌ ਨੰਬਰ ਤੇ ਸ਼ਾਮ ਦੀ ਕੰਪਲੇਂਟ ਕੀਤੀ ਗਈ ਹੋਈ ਹੈ।
ਹੂੰ
ਬਈ ਕੱਲ ਸ਼ਾਮ ਤੋਂ ਬਾਅਦ
ਹੂੰ।
ਹਾਂਜੀ,
ਜੇ ਤੁਸੀਂ ਕੱਲ ਐਕਸ਼ਨ ਲੈ ਲੈਂਦੇ ਤੇ ਅੱਜ ਦਾ ਹਾਦਸਾ ਹੀ ਨਾ ਹੁੰਦਾ।
ਮੈਨੂੰ ਉਸ ਨਾ ਤਾਂ ਮੈਨੂੰ ਉਹਦੇ ਕੰਪਲੇਂਟ ਬਾਰੇ ਪਤਾ ਹੈ, ਉਹਦਾ ਵੀ ਵੈਰੀਫਾਈ ਕਰਾਂਗੇ।
ਨਹੀਂ, ਉਹ ਕਹਿ ਰਹੇ ਮੁਲਾਜ਼ਮ ਆਏ ਸੀ।
ਅਗਰ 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 ਕਿਸੇ ਨੇ ਕੋਈ ਅਣਗਹਿਲੀ ਕੀਤੀ ਆ ਤੇ ਉਹਦੇ ਖਿਲਾਫ ਐਕਸ਼ਨ ਲਿਆ ਜਾਊਗਾ।
ਹਾਂ ਹਾਂ,
ਸਰ, ਇੱਕ ਬਹੁਤ ਵੱਡੀ ਗੱਲ ਇਹ ਹੈ ਕਿ ਬਾਹਰ ਇੱਕ ਗੱਡੀ ਖੜੀ ਹੈ ਬੀ ਆਰ ਨੰਬਰ ਦੀ, ਜਿਹਦੇ ਉੱਤੇ ਕੋਈ ਸੀਨੀਅਰ ਸਹਾਇਕ ਵਿਧਾਇਕ ਕੁਝ ਲਿਖਿਆ ਹੋਇਆ ਹੈ ਜੀ।
ਓਕੇ, ਠੀਕ ਹੈ।
ਠੀਕ ਹੈ ਜੀ। ਉਸ ਦੇ ਉੱਤੇ ਅ, ਹਾਲੇ ਤੱਕ ਅਮ, ਜੋ ਮਹੱਲੇ ਵਾਲਿਆਂ ਦਾ ਕਹਿਣਾ, ਜੋ ਇੱਥੇ ਆਏ, ਉਹ- ਉਹਨਾਂ ਦਾ ਕਹਿਣਾ ਕਿ ਉਸ ਗੱਡੀ ਦੇ ਵਿੱਚੋਂ ਕੁੜੀਆਂ ਮੁੰਡੇ ਉਤਰ ਕੇ ਹੋਟਲ ਦੇ ਵਿੱਚ ਗਏ ਨੇ। ਹਾਲੇ ਤੱਕ ਹੋਟਲ ਦੇ ਕਿਸੇ ਕਮਰੇ ਦੀ ਨਾ ਜਾਂਚ ਕੀਤੀ ਗਈ ਹੈ, ਨਾ ਕੁਝ ਕੀਤਾ ਗਿਆ।
ਹਾਂਜੀ,
ਸਿਰਫ ਮਾਲਕਾਂ ਤੇ ਉਹਨਾਂ ਮੁੰਡਿਆਂ ਨੂੰ ਫੜ ਕੇ ਹਾਲੇ ਤੱਕ ਰਾਉਂਡ ਅਪ ਕੀਤਾ ਗਿਆ
ਅਸੀਂ ਆਏ ਆ, ਮੈਂ ਇਹਨੂੰ ਬੁਲਾਇਆ ਸੀ ਐਸ ਨੂੰ, ਅਸੀਂ ਚੈੱਕ ਕਰਨ ਲੱਗੇ ਹੁਣੀ। ਜੋ ਵੀ ਕਾਰਵਾਈ ਹੋਈ, ਤੁਹਾਨੂੰ ਬਾਅਦ 'ਚ ਦੱਸ
ਜੀ।
ਏਸੀਪੀ ਸਾਹਿਬ,
ਬਕਾਇਦਾ ਗੱਡੀ ਤੇ
ਦਿੱਤਾ ਜਾਊਗਾ।
ਤੁਹਾਡੇ ਇਲਾਕੇ ਦੇ ਵਿੱਚ ਸਭ ਤੋਂ ਜ਼ਿਆਦਾ ਤੁਹਾਡੇ ਇਲਾਕੇ ਦੇ ਵਿੱਚ ਸਭ ਤੋਂ ਜ਼ਿਆਦਾ ਦੇਹ ਵਪਾਰ ਦਾ ਧੰਦਾ ਹੋ ਰਿਹਾ।
ਸਰ, ਬਕਾ ਗੱਡੀ ਉੱਤੇ ਹੂਟਰ ਲੱਗੇ ਹੋਏ ਨੇ।
ਕਦ ਮੈਨੂੰ ਇਸ ਚੀਜ਼ ਬਾਰੇ ਨਹੀਂ ਪਤਾ।
ਨਹੀਂ ਨਹੀਂ, ਤੁਹਾਨੂੰ ਨਹੀਂ ਪਤਾ ਫਿਰ it's a negligence.
ਤੁਹਾਨੂੰ ਨਹੀਂ ਦੱਸੋ, ਨਹੀਂ ਨੈਗਲੀਜੈਂਸੀ ਨਹੀਂ, ਤੁਸੀਂ ਮੈਨੂੰ ਦੱਸੋ ਜੇ ਤੁਹਾਨੂੰ ਆਪ ਆਏ ਦੀ ਕਾਰਵਾਈ ਕਾਰਵਾਈ ਕਰ ਰਹੇ ਹਾਂ ਅਸੀਂ, ਕਾਰ ਕਾਰਵਾਈ ਕਰ ਰਹੇ।
ਨਹੀਂ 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 ਨਹੀਂ, ਆ ਅੱਜ ਤੁਹਾਡੀ ਤਾਜ਼ਾ ਇੱਕ ਨਹੀਂ ਹੋ, there are seven examples. ਕਿਹੜਾ ਮੋਨੂ, ਕਿਹੜੇ ਹੋਟਲ?